Hallelujah, thank you Jesus. ਕਲੀਸਿਆ, ਅਸੀਂ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਸਭ ਜਣੇ ਬਲੈਸ ਹੋ। ਅਸੀਂ ਸ਼ਾਮ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਸਭ ਜਣੇ ਇੱਕ ਮਨ ਹੋ ਕੇ ਪ੍ਰਭੂ ਕੋ ਮੰਗਾਂਗੇ ਤੇ ਪ੍ਰਭੂ ਨੂੰ ਪੁਕਾਰਾਂਗੇ। ਸਾਨੂੰ ਪ੍ਰਭੂ ਆਸ਼ੀਸ਼, ਬਰਕਤ, ਚੰਗਿਆਈ ਦੇਣ ਵਾਲਾ ਪਰਮੇਸ਼ਰ ਹੈ। ਆਮੀਨ। ਸਭ ਜਣੇ ਅੱਖਾਂ ਨੂੰ ਬੰਦ ਕਰਾਂਗੇ। Hallelujah, thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਤੁਸੀਂ ਦਇਆਵਾਨ ਜੇ, ਕਿਰਪਾਲੂ ਜੇ, ਦਿਆਲੂ ਜੇ, ਤੁਸੀਂ ਦਇਆ ਦੇ ਸਾਗਰ ਜੇ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਸੈਨਾ ਦੇ ਯਹੋਵਾ ਪਰਮੇਸ਼ਰ, ਤੁਸੀਂ ਖੁਦਾਵੰਦ, ਅੱਜ ਤੁਸੀਂ ਅਦਭੁਤ ਕਾਰਜ ਕਰੋਗੇ। ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨਗੇ, ਉਹਨਾਂ ਦੇ ਜੀਵਨ 'ਚ ਪੂਰੀ ਰੀਤੀ ਨਾਲ ਕਾਰਜ ਕਰੋਗੇ। ਪਿਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿਉਂਕਿ ਤੁਸੀਂ ਸਮਾਂ ਸਾਨੂੰ ਸੁੰਦਰ ਪਿਤਾ ਰੋਜ਼ ਦਿੰਦੇ ਜੀ, ਇੱਕ ਨਵਾਂ ਦਿਨ ਸਾਨੂੰ ਰੋਜ਼ ਦਿੰਦੇ ਜੀ ਪ੍ਰਭੂ, ਸਾਡੀ ਰੋਜ਼ ਇੱਕ ਗਵਾਹੀ ਨੂੰ ਬਣਾਉਂਦੇ ਜੀ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਜਾਵਾਂਗੇ, ਪਹਿਲਾ ਸਮੂਏਲ ਸਤਾਈ ਤੇ ਅਠਾਈ ਵਚਨ 'ਚ। ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਜਾਵਾਂਗੇ। ਮੈਂ ਇਸੇ ਮੁੰਡੇ ਦੇ ਲਈ ਬੇਨਤੀ ਕੀਤੀ ਸੀ, ਸੋ ਯਹੋਵਾ ਨੇ ਮੇਰੀ ਯੋਰੀ ਜੋ ਮੈਂ ਉਸ ਕੋਲੋਂ ਮੰਗਿਆ ਸੀ ਪੂਰਾ ਕੀਤਾ। ਹਾਲੇਲੂਇਆ। ਇਸ ਲਈ ਮੈਂ ਵੀ ਯਹੋਵਾ ਨੂੰ ਦੇ ਦਿੱਤਾ, ਜਿੰਨਾ ਚਿਰ ਉਹ ਜਿਉਂਦਾ ਰਹੇਗਾ ਯਹੋਵਾ ਦੇ ਕੋਲ ਰਹੇਗਾ ਤੇ ਯਹੋਵਾ ਨੂੰ ਮੱਥਾ ਟੇਕੇਗਾ। ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਕਲਾਮ ਕੀ ਕਹਿ ਰਿਹਾ? ਹੰਨਾ ਨੇ ਯਹੋਵਾ ਅੱਗੇ ਬੇਨਤੀ ਕੀਤੀ ਸੀ ਤੇ ਯਹੋਵਾ ਨੇ ਉਹਦੀ ਬੇਨਤੀ ਨੂੰ ਸੁਣਿਆ, ਉਹਨੂੰ ਬੇਟੇ ਨਾਲ ਬਲੈਸਿੰਗ ਦਿੱਤੀ ਤੇ ਉਹਨੇ ਕੀ ਕੀਤਾ? ਯਹੋਵਾ ਨੂੰ ਦੇਤਾ, ਉਹਨੇ ਪਰਮੇਸ਼ਰ ਨੂੰ ਦੇਤਾ। ਕਿਸ ਕਰਕੇ ਦਿੱਤਾ? ਵੀ ਯਹੋਵਾ ਨੇ ਮੈਨੂੰ ਦਿੱਤਾ ਏ, ਮੈਂ ਉਹਦੇ ਕੰਮਾਂ ਲਈ ਇਸਤੇਮਾਲ ਕਰਵਾਵਾਂਗੀ, ਮੈਂ ਉਹਦੇ ਕੰਮ ਕਰਵਾਵਾਂਗੀ। ਜਿੰਨਾ ਚਿਰ ਜਿੰਦਾ ਰਹੇਗਾ ਯਹੋਵਾ ਦੇ ਕੰਮ ਕਰੇਗਾ, ਯਹੋਵਾ ਨੂੰ ਹੀ ਮੱਥਾ ਟੇਕੇਗਾ। ਹਾਲੇਲੂਇਆ। ਜੋ ਹੰਨਾ ਨੇ ਵਾਅਦਾ ਕੀਤਾ ਤੇ ਹੰਨਾ ਨੇ ਉਸੇ ਤਰ੍ਹਾਂ ਪਰਮੇਸ਼ਰ ਦੇ ਵਾਅਦੇ ਨੂੰ ਵੀ ਪੂਰਾ ਕੀਤਾ। ਅੱਜ ਜਿੰਨੇ ਵੀ ਭੈਣਾਂ ਪਰਮੇਸ਼ਰ ਨਾਲ ਵਾਅਦਾ ਕਰਦੀਆਂ ਏ ਵੀ ਪਰਮੇਸ਼ਰ ਮੈਨੂੰ ਵੀ ਬੱਚੇ ਨਾਲ ਬਲੈਸਿੰਗ ਦੇ, ਮੈਨੂੰ ਵੀ ਅਦਭੁਤ ਆਸ਼ੀਸ਼ ਦੇ, ਜੋ ਪਹਿਲਾ ਬੱਚਾ ਹੋਏਗਾ ਯਹੋਵਾ ਮੈਂ ਤੈਨੂੰ ਦੇਵਾਂਗੀ, ਮੈਂ ਤੇਰੇ ਕੰਮਾਂ ਦੇ ਲਈ ਇਸਤੇਮਾਲ ਕਰਾਵਾਂਗੀ।
ਜਦੋਂ ਤੁਸੀਂ ਵਾਅਦਾ ਕਰੋਗੇ, ਪਰਮੇਸ਼ਰ ਤੁਹਾਨੂੰ ਅੱਜ ਗਰਭ ਦੇ ਫਲਾਂ ਨਾਲ ਬਲੈਸ ਕਰੇਗਾ। ਤੁਸੀਂ ਅਦਭੁਤ ਆਸ਼ੀਸ਼ ਨੂੰ ਦੇਖੋਗੇ, ਆਪਣੀ ਗਵਾਹੀ ਨੂੰ ਦੇਖੋਗੇ, ਤੁਹਾਡਾ ਬਾਂਝਪਨ ਤੁਹਾਨੂੰ ਛੱਡ ਕੇ ਜਾਏਗਾ। ਅੱਜ ਖੁਦਾਵੰਦ ਦਾ ਆਤਮਾ ਤੁਹਾਨੂੰ ਇੱਕ ਇੱਕ ਜਣੇ ਨੂੰ ਛੂਏਗਾ। ਅੱਜ ਪਰਮੇਸ਼ਰ ਦਾ ਆਤਮਾ ਤੁਹਾਨੂੰ ਹੀਲ ਕਰੇਗਾ। ਜਿੰਨੇ ਵੀ ਸ਼ੈਤਾਨੀ ਯੋਜਨਾ, ਵੈਰੀ ਦੀ ਸ਼ਕਤੀ ਤੁਹਾਡੇ ਜੀਵਨ ਚੋਂ ਖਤਮ ਹੋਏਗੀ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਬਰਕਤ ਦੇ ਚੁੱਕਿਆ। ਕਲੀਸਿਆ, ਤੁਹਾਨੂੰ ਗਰਭ ਦੇ ਫਲਾਂ ਨਾਲ ਬਲੈਸ ਕਰ ਚੁੱਕਿਆ ਹੈ। ਜੋ ਪਰਮੇਸ਼ਰ ਨਾਲ ਵਾਅਦਾ ਕਰਦੇ ਨੇ, ਯਹੋਵਾ ਮੈਂ ਪਹਿਲਾ ਬੱਚਾ ਤੈਨੂੰ ਦੇਵਾਂਗਾ, ਯਹੋਵਾ ਜੋ ਮੈਨੂੰ ਬੇਟਾ ਬੇਟੀ ਦੇਂਗਾ, ਖੁਦਾ ਮੈਂ ਤੇਰੇ ਕੰਮਾਂ ਲਈ ਇਸਤੇਮਾਲ ਦੇਵਾਂ ਕਰਵਾਵਾਂਗਾ ਔਰ ਮੈਂ ਤੇਰੇ ਕੰਮਾਂ ਦੇ ਲਈ ਦੇਵਾਂਗਾ। ਤੇ ਪਰਮੇਸ਼ਰ ਦਾ ਆਤਮਾ ਤੁਹਾਨੂੰ ਬੱਚਿਆਂ ਨਾਲ ਬਲੈਸ ਕਰਨ ਜਾ ਰਿਹਾ ਹੈ। ਤੁਸੀਂ ਗਰਭ ਦੇ ਫਲਾਂ ਨਾਲ ਬਲੈਸ ਹੋਣ ਜਾ ਰਹੇ ਜੇ। ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ, ਇਸ ਆਵਾਜ਼ ਨੂੰ ਸੁਣਨਗੇ, ਪਰਮੇਸ਼ਰ ਦਾ ਆਤਮਾ ਉਹਨਾਂ ਨੂੰ ਛੂਵੇਗਾ, ਉਹ ਅਦਭੁਤ ਗਵਾਹੀ ਨਾਲ ਖੜੇ ਹੋਣਗੇ। ਪਰਮੇਸ਼ਰ ਉਹਨਾਂ ਨੂੰ ਅਦਭੁਤ ਆਸ਼ੀਸ਼ ਦੇ ਚੁੱਕਿਆ ਹੈ। ਤੁਸੀਂ ਗਰਭ ਦੇ ਫਲਾਂ ਨਾਲ ਬਲੈਸ, ਤੁਹਾਡੇ ਬਾਂਝਪਨ ਦੀ ਆਤਮਾ ਆਊਟ, ਤੁਹਾਡੇ ਜੀਵਨ ਚ ਆਊਟ ਕਰਦੀ ਯੀਸ਼ੂ ਦੇ ਨਾਮ 'ਚ। ਤੁਸੀਂ ਗਰਭਵਤੀ ਹੋ ਚੁੱਕੀਆਂ ਜੀ, ਤੁਸੀਂ ਗਰਭਵਤੀ ਹੋ ਚੁੱਕੀਆਂ ਜੀ ਯੀਸ਼ੂ ਦੇ ਨਾਮ 'ਚ। ਤੁਸੀਂ ਖੁਦਾ ਨੂੰ ਦੇ ਕੰਮਾਂ ਦੇ ਲਈ ਜਦ ਤੁਸੀਂ ਪ੍ਰਾਰਥਨਾ ਕਰੋਗੇ ਵੀ ਯਹੋਵਾ, ਇਹ ਬੱਚੇ ਨੂੰ ਮੈਂ ਤੇਰੇ ਕੰਮਾਂ ਦੇ ਲਈ ਇਸਤੇਮਾਲ ਕਰਾਵਾਂਗੀ, ਮੈਂ ਇਹ ਬੱਚੇ ਨੂੰ ਤੈਨੂੰ ਦੇਵਾਂਗੀ, ਸਿਰਫ ਤੇਰੀ ਹੀ ਮਹਿਮਾ ਕਰੇਗਾ, ਤੈਨੂੰ ਹੀ ਮੱਥਾ ਟੇਕੇਗਾ। ਤੇ ਯਹੋਵਾ ਤੁਹਾਨੂੰ ਬੱਚੇ ਨਾਲ ਬਲੈਸ ਕਰ ਚੁੱਕਿਆ। ਤੁਸੀਂ ਬਲੈਸ ਹੋ ਚੁੱਕੇ ਜੀ, ਤੁਸੀਂ ਬਲੈਸ ਹੋ ਚੁੱਕੇ ਜੀ, ਕਿਉਂਕਿ ਯਹੋਵਾ ਪਰਮੇਸ਼ਰ ਤੁਹਾਨੂੰ ਅਦਭੁਤ ਆਸ਼ੀਸ਼ ਦੇ ਚੁੱਕਿਆ ਹੈ। ਤੁਸੀਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਬਲੈਸ ਜੀ। ਤੁਸੀਂ ਗਵਾਹੀ ਨਾਲ ਆ ਰਹੇ ਜੀ, ਤੁਸੀਂ ਗਵਾਹੀ ਨਾਲ ਆ ਰਹੇ ਯੀਸ਼ੂ ਦੇ ਨਾਮ ਦੇ ਵਿੱਚ। ਆਮੀਨ। Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਅੱਜ ਜਿੰਨੇ ਵੀ ਜਿੰਨੇ ਪਿਤਾ ਇਸ ਪ੍ਰਾਰਥਨਾ ਨੂੰ ਸੁਣਿਆ ਖੁਦਾਵੰਦ, ਮੈਂ ਵਿਸ਼ਵਾਸ ਕਰਦੀ ਤੁਸੀਂ ਖੁਦਾਵੰਦ ਉਹਨਾਂ ਨੂੰ ਆਸ਼ੀਸ਼ ਬਰਕਤ ਦਿੱਤੀ, ਖੁਦਾਵੰਦ ਉਹਨੂੰ ਗਰਭ ਦੇ ਫਲਾਂ ਨਾਲ ਬਲੈਸ ਕੀਤਾ। ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਨੂੰ ਆਸ਼ੀਸ਼ ਬਰਕਤ ਦਿੱਤੀ। ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਇੱਕ ਜਿਹਨਾਂ ਨੂੰ ਪਿਤਾ ਤੁਸੀਂ ਛੂਇਆ, ਹੀਲ ਕੀਤਾ, ਫ੍ਰੀ ਕੀਤਾ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਨੂੰ ਉੱਤਮ ਆਸ਼ੀਸ਼ਾਂ ਦਿੱਤੀਆਂ। ਮੇਰੇ ਪਿਆਰੇ ਪ੍ਰਭੂ ਜੀ, ਖੁਦਾਵੰਦ ਦੀ ਸ਼ਰਮਿੰਦਗੀ ਨੂੰ ਦੂਰ ਕੀਤਾ। ਪ੍ਰਭੂ, ਤੁਹਾਡੀ ਸ਼ਰਮਿੰਦਗੀ ਨੂੰ ਪ੍ਰਭੂ ਨੇ ਦੂਰ ਕਰਤਾ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਹੋ। ਤੁਹਾਨੂੰ ਗਰਭ ਦੇ ਫਲਾਂ ਨੂੰ ਮਿਲ ਚੁੱਕੇ ਨੇ। ਤੁਹਾਨੂੰ ਖੁਦਾਵੰਦ ਉੱਤਮ ਆਸ਼ੀਸ਼ ਦੇ ਚੁੱਕਿਆ ਹੈ। ਤੁਸੀਂ ਗਰਭ ਦੇ ਫਲਾਂ ਨਾਲ ਬਲੈਸ ਯੀਸ਼ੂ ਦੇ ਨਾਮ ਦੇ ਵਿੱਚ। ਤੁਸੀਂ ਗਰਭ ਦੇ ਫਲਾਂ ਨਾਲ ਬਲੈਸ ਯੀਸ਼ੂ ਦੇ ਨਾਮ 'ਚ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਹ ਰਿਹਾ। ਕੀਤਾ ਕਰਾਇਆ ਜਾਦੂ ਟੂਣਾ ਤੁਹਾਡੇ ਜੀਵਨ 'ਚ ਆਊਟ ਹੋ ਚੁੱਕਿਆ ਕਲੀਸਿਆ।
ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਪਰਮੇਸ਼ਰ ਦਾ ਆਤਮਾ ਨੂੰ ਹੀਲ ਕਰ ਰਿਹਾ, ਫ੍ਰੀ ਕਰ ਰਿਹਾ। ਉਹਨਾਂ ਨੂੰ ਅਦਭੁਤ ਆਸ਼ੀਸ਼ ਨਾਲ, ਬਰਕਤ ਨਾਲ, ਤੁਸੀਂ ਗਰਭ ਦੇ ਫਲਾਂ ਨਾਲ ਬਲੈਸ ਜੇ। ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਜੇ। ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਬੱਚਿਆਂ ਨਾਲ ਬਲੈਸ ਜੇ। ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਜੇ ਗਵਾਹੀ ਦੇ ਨਾਲ। ਤੁਸੀਂ ਆਪਣੇ ਬੱਚਿਆਂ ਨੂੰ ਗਵਾਹੀ ਦੇ ਨਾਲ ਲੈ ਕੇ ਆ ਰਹੇ ਜੇ। ਪ੍ਰਭੂ ਦਾ ਆਤਮਾ ਤੁਹਾਨੂੰ ਬਰ- ਗਰਭ ਦੇ ਫਲਾਂ ਨਾਲ ਬਲੈਸ ਕਰ ਚੁੱਕਿਆ। ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡੀ ਤਾਰੀਫ ਕਰਦੀ ਹਾਂ ਮੇਰੇ ਮਹਾਨ ਪਰਮੇਸ਼ਰ। ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਮੇਰੇ ਪਿਤਾ, ਤੁਸੀਂ ਇੱਕ ਇੱਕ ਜਿਹਨੇ ਛੂਇਆ, ਫ੍ਰੀ ਕੀਤਾ, ਹੀਲ ਕੀਤਾ, ਅਦਭੁਤ ਆਸ਼ੀਸ਼ ਦਿੱਤੀ, ਬਰਕਤ ਦਿੱਤੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੇਰੇ ਪਿਆਰੇ ਪ੍ਰਭੂ ਜੀ, ਇੱਕ ਇੱਕ ਜਿਹਨੇ ਨੂੰ ਮੈਂ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। God bless you all.